Punjab ਦੀ ਧਰਤੀ ਜਿੱਥੇ ਪਾਣੀਆਂ ਦੇ ਨਾਲ ਜਾਣੀ ਜਾਂਦੀ ਹੈ, ਉੱਥੇ ਅੰਨਦਾਤੇ ਦੇ ਤੌਰ ਤੇ ਵੀ ਜਾਣੀ ਜਾਂਦੀ ਹੈ। ਦੇਸ਼ ਦੀ ਆਜ਼ਾਦੀ ਤੋਂ ਬਾਅਦ ਇਸ Punjab ਨੇ ਇਸ ਦੇਸ਼ ਦੇ ਭੁੱਖੇ ਢਿੱਡ ਵਾਸਤੇ ਅੰਨ ਜਿਹੜਾ ਉਹ ਪੈਦਾ ਕੀਤਾ, ਜਿਹੜਾ ਕਿ ਆਪਣੇ ਆਪ ਵਿੱਚ ਵੱਡੀ ਮਿਸਾਲ ਹੈ। ਇੱਥੋਂ ਦੀ ਜਿਹੜੀ ਜਰਖੇਜ਼ ਭੂਮੀ ਆ, ਜਿੱਥੇ ਯੋਧਿਆਂ ਨੂੰ ਤੇ ਜੁਝਾਰੂਆਂ ਨੂੰ ਜਿਹੜੀ ਆ ਜਨਮ ਦਿੰਦੀ ਆ, ਉੱਥੇ ਇਸ ਧਰਤੀ ਤੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਸ ਧਰਤੀ ਤੇ ਖਾਲਸੇ ਦੀ ਸਾਜਨਾ ਕੀਤੀ ਤੇ ਜਿਹਨੇ ਬਹੁਤ ਵੱਡਾ ਇੱਕ ਇਤਿਹਾਸ ਸਿਰਜਿਆ। ਅੱਜ ਅਸੀਂ ਦੇਖ ਰਹੇ ਹਾਂ ਕਿ ਬਹੁਤ ਵੱਡੇ ਪੱਧਰ ਤੇ ਜਿਹੜੀਆਂ ਸਰਕਾਰਾਂ ਆਉਂਦੀਆਂ, ਉਹ ਕਿਸੇ ਨਾ ਕਿਸੇ ਢੰਗ ਨਾਲ Punjab ਦੇ ਨਾਲ ਵਿਤਕਰਾ ਜ਼ਰੂਰ ਕਰਦੀਆਂ, ਚਾਹੇ Punjab ਦੀ ਬੋਲੀ ਤੇ ਚਾਹੇ ਪੰਜਾਬੀ ਬੋਲਦੇ ਇਲਾਕੇ ਤੇ ਚਾਹੇ Punjab ਦੇ ਪਾਣੀਆਂ ਦੀ ਗੱਲ ਆਉਂਦੀ ਆ। ਤੇ ਨਵੀਂ ਗੱਲ ਜਿਹੜੀ ਆ ਪਿਛਲੇ ਦਿਨਾਂ 'ਚ ਤੁਸੀਂ ਦੇਖੀ ਹੋਏਗੀ ਕਿ ਜੋ ਕੇਂਦਰ ਵੱਲੋਂ ਤਿੰਨ ਕਾਨੂੰਨਾਂ ਦਾ ਮਾਮਲਾ ਆਇਆ, ਉਸ ਮਾਮਲੇ ਦੇ ਵਿੱਚ ਇਹ ਗੱਲ ਸਾਹਮਣੇ ਦੇਖਣ ਵਿੱਚ ਆਈ ਕਿ Punjab ਦੀ ਕਿਸਾਨੀ ਦੀ ਜ਼ਮੀਨ ਨੂੰ ਖੋਹਣ ਵਾਸਤੇ ਵੱਡੇ ਘਰਾਣੇ ਜਿਹੜੇ ਆ ਉਹ ਕੋਸ਼ਿਸ਼ ਵੀ ਕਰ ਰਹੇ ਆ ਤੇ ਯਤਨ ਵੀ ਆਰੰਭ ਕਰ ਰਹੇ ਨੇ, ਜਿਹੜੇ ਕਿ ਬੜੇ ਬੜੇ ਮਾੜੇ ਦਿਸੇ। ਉਹਦੇ ਵਾਸਤੇ ਬੜੀ ਵੱਡੀ ਲੜਾਈ ਲੜੀ, ਭਾਵੇਂ ਉਹ ਲੜਾਈ ਕਿਹੜੇ ਥਾਂ ਤੇ ਪਹੁੰਚੀ ਅੱਜ ਉਹਦਾ ਵਿਸ਼ਾ ਨਹੀਂ ਹੈਗਾ। ਪਰ ਅੱਜ ਇੱਕ ਗੱਲ ਜਿਹੜੀ ਸਾਹਮਣੇ ਆਈ ਆ, ਮੈਂ ਅਸੀਂ ਸਾਰੇ akali dal ਦੇ ਵਰਕਰ ਸਾਹਿਬਾਨ Punjab ਦੇ ਲੋਕਾਂ ਦੇ ਨਾਲ ਇੱਕ ਗੱਲ ਸਾਂਝੀ ਕਰਨਾ ਚਾਹੁੰਦੇ ਹਾਂ ਕਿ ਪਿਛਲੇ ਸਮੇਂ ਦੇ ਵਿੱਚ ਤਾਂ ਕੋਈ ਹਾਲੇ ਨੋਟੀਫਿਕੇਸ਼ਨ ਸ਼ਾਇਦ ਨਾ ਆਇਆ ਹੋਵੇ ਤਿੰਨ ਕਾਨੂੰਨਾਂ ਦੇ ਮਸਲੇ 'ਚ, ਪਰ ਅੱਜ ਜਿਹੜੀ ਭਗਵੰਤ ਮਾਨ ਦੀ Punjab ਦੀ ਸਰਕਾਰ ਹੈ, ਜਿਹਦੇ ਲਈ Punjab ਦੇ ਲੋਕਾਂ ਨੇ ਬਾਨਵੇਂ ਗੁੰਗੇ ਬਦਲਾਅ ਦੇਣ ਵਾਸਤੇ ਜਿਹੜੇ ਚੁਣ ਕੇ ਭੇਜੇ ਸੀ, ਉਹ ਕਦੇ ਬੋਲੇ ਵੀ ਨਹੀਂ ਆ। ਪਰ ਅੱਜ ਭਗਵੰਤ ਮਾਨ ਗੋਡੇ ਫੜਦਾ ਜ਼ਰੂਰ ਦੇਖਿਆ ਜਿਹੜਾ ਮੋਦੀ ਸਾਹਿਬ ਦੇ। ਪਰ ਅੱਜ ਜਿਹੜੀ ਆ ਪਿਛਲੀ ਤਰੀਕ ਜਿਹੜੀ ਆ ਕੋਈ ਤੇਰਾਂ ਪੰਜ ਦੋ ਹਜ਼ਾਰ ਪੱਚੀ ਨੂੰ Punjab ਦੇ ਲੋਕਾਂ ਨੂੰ ਦੱਸਣਾ ਚਾਹੁੰਦੇ ਆ ਕਿ ਇੱਕ ਨੋਟੀਫਿਕੇਸ਼ਨ ਜਿਹੜਾ Punjab ਦਾ ਸਾਡਾ ਪ੍ਰਿੰਸੀਪਲ ਸੈਕਟਰੀ ਆ ਵਿਕਾਸ ਗਰਗ, ਜਿਹੜਾ ਕਿ Department of Housing and Urban Development ਦਾ ਜਿਹੜਾ ਸੈਕਟਰੀ ਆ, ਉਸ ਦੇ ਵੱਲੋਂ ਇੱਕ ਨੋਟੀਫਿਕੇਸ਼ਨ ਆ ਗਿਆ ਤੇ ਨੋਟੀਫਿਕੇਸ਼ਨ ਦੇ ਨਾਲ ਇੱਕ ਲਿਸਟ ਦੇ ਦਿੱਤੀ ਗਈ ਆ। ਐਡੀ ਜੁਰਤ ਕੀਤੀ ਗਈ ਆ ਕਿ ਆਹ ਲਿਸਟ ਆ, ਇਸ ਲਿਸਟ ਦੇ ਵਿੱਚ ਚੌਵੀ ਹਜ਼ਾਰ ਤਿੰਨ ਸੌ ਗਿਆਰਾਂ ਏਕੜ ਜ਼ਮੀਨ ਜਿਹੜੀ ਕਿ ਬੰਦਾ ਮਾਰ ਕੇ ਸਿੱਟਦੇ ਉਹਦੇ ਉੱਥੇ ਬੰਦਾ ਜਿਉਂਦਾ ਹੋ ਜਾਂਦਾ। ਸੋ ਇਹ ਇਸ ਤਰ੍ਹਾਂ ਦੀ ਜਿਹੜੀ ਜ਼ਮੀਨ, ਜਰਖੇਜ਼ ਜ਼ਮੀਨ ਜਿਹਨੇ ਦੇਸ਼ ਦੇਸ਼ ਦਾ ਕਹਿੰਦੇ ਢਿੱਡ ਭਰਿਆ, ਉਸ ਜ਼ਮੀਨ ਨੂੰ ਹੜੱਪਣ ਦੀ ਸਾਜ਼ਿਸ਼ ਹੋ ਰਹੀ ਆ ਤੇ ਕਿਸਾਨ ਦੇ ਨਾਲ ਧੋਖੇ ਨਾਲ ਉਹਦੀ ਜ਼ਮੀਨ ਹੜੱਪੀ ਜਾ ਰਹੀ ਆ ਤੇ ਉਹਨੂੰ ਮੁਆਵਜ਼ਾ ਜਿਹੜਾ ਦਿੱਤਾ ਜਾ ਰਿਹਾ ਉਹ ਛੁਣਛੁਣਾ ਵਾ। ਸੋ ਇਹ ਬੜੀ ਮਾੜੀ ਇਹ ਖਬਰ ਆ। ਅਸੀਂ Punjab ਦੇ ਲੋਕਾਂ ਨੂੰ ਦੱਸਣਾ ਚਾਹੁੰਦੇ ਆ ਕਿ ਜੇ ਤੁਹਾਡੀ ਜ਼ਮੀਨ ਖਰੀਦਣ ਦਾ ਰੌਲਾ ਪਿਆ ਤੇ ਤੁਸੀਂ ਦਿੱਲੀ ਵਿੱਚ ਬੜਾ ਵੱਡਾ ਇੱਕ ਮੋਰਚਾ ਲਾਇਆ ਜਿਹਦੇ ਵਿੱਚ akali dal ਨੇ ਵੱਡਾ ਯੋਗਦਾਨ ਪਾਇਆ, ਪਰ ਅੱਜ ਐਲਾਨ ਹੋ ਚੁੱਕਿਆ। ਅੱਜ ਅਸੀਂ ਕਿਉਂ ਚੁੱਪ ਹੈ? ਅੱਜ Punjab ਦੀ ਵਾਰਸ ਪਾਰਟੀ ਹੈ akali dal. Akali dal ਨੇ ਇਸ ਦੇ ਖਿਲਾਫ ਝੰਡਾ ਚੁੱਕਿਆ ਕਿ ਅਸੀਂ ਕਿਸਾਨ ਦੀ ਤੇ ਕਿਰਤੀ ਦੀ ਜ਼ਮੀਨ ਨੂੰ ਜਿਹੜੀ ਕਿਸੇ ਵੀ ਤਰ੍ਹਾਂ ਖੋਹਣ ਨਹੀਂ ਦੇਵਾਂਗੇ। ਤੇ ਇਸ ਮਾਮਲੇ ਵਿੱਚ ਅਠਾਈ ਤਰੀਕ ਨੂੰ, ਕਿਉਂਕਿ ਉਹ ਜਿਹੜੀ ਇਹ ਵੱਡੀ ਗਿਣਤੀ ਵਿੱਚ ਜਿਹੜੀ ਜ਼ਮੀਨ ਆ, ਇਹ ਲੁਧਿਆਣਾ ਦੇ ਖੇਤਰ ਨਾਲ, ਲੁਧਿਆਣਾ ਦੇ ਸ਼ਹਿਰ ਦੇ ਆਲੇ ਦੁਆਲੇ ਜੁੜੀ ਆ, ਭਾਵੇਂ ਲੁਧਿਆਣੇ ਤੋਂ ਬਾਹਰ ਵੀ ਇਸ ਗੱਲ ਲਈ ਨੋਟੀਫਿਕੇਸ਼ਨ ਜਾਰੀ ਹੋਏ ਆ ਤੇ ਹੋਣ ਵਾਲੇ ਨੇ। ਸੋ ਇਸ ਨੂੰ ਬਚਾਉਣ ਵਾਸਤੇ akali dal ਨੇ ਆਵਾਜ਼ ਬੁਲੰਦ ਕੀਤੀ ਆ, akali dal ਆਪਣਾ ਫਰਜ਼ ਸਮਝਦੀ ਆ। ਸੋ ਸਰਦਾਰ sukhbir singh badal ਦੀ ਅਗਵਾਈ ਦੇ ਵਿੱਚ ਲੁਧਿਆਣਾ ਜਿਹੜਾ ਗਲਾਡਾ ਦਫ਼ਤਰ ਆ ਫਿਰੋਜ਼ਪੁਰ ਰੋਡ ਤੇ, ਉੱਥੇ ਅਠਾਈ ਤਰੀਕ ਨੂੰ ਦਸ ਵਜੇ ਇੱਕ ਵਿਸ਼ਾਲ ਧਰਨਾ ਦਿੱਤਾ ਜਾ ਰਿਹਾ। ਆਓ ਅੱਜ punjab ਨੂੰ ਬਚਾਉਣ ਲਈ, punjab ਦੀ ਉਹ ਜ਼ਮੀਨ ਨੂੰ ਬਚਾਉਣ ਲਈ, ਕਿਸਾਨਾਂ ਦੇ ਹੱਕਾਂ ਲਈ, ਕਿਰਤੀਆਂ ਦੇ ਹੱਕਾਂ ਵਾਸਤੇ ਆਓ ਆਪਾਂ ਜਥਿਆਂ ਦੇ ਵਿੱਚ ਪਾਰਟੀ ਬਾਜ਼ੀ ਤੋਂ ਉੱਪਰ ਉੱਠ ਕੇ ਆਪਣੇ punjab ਨੂੰ ਬਚਾਉਣ ਵਾਸਤੇ ਇਕੱਠੇ ਹੋਈਏ, ਕਿਉਂਕਿ akali dal ਹੀ ਇੱਕ ਇੱਕ ਪਾਰਟੀ ਆ ਜਿਹੜੀ punjab ਦੀ ਗੱਲ ਕਰ ਸਕਦੀ ਆ, ਜਿਹਨੇ ਕਿਸਾਨੀ ਨੂੰ ਅੱਜ ਤੱਕ ਜਿਉਂਦਾ ਰੱਖਿਆ, punjab ਦੇ ਕਹਿੰਦੇ ਨੇ ਆਰਥਿਕਤਾ ਦੇ ਲਈ ਸਭ ਤੋਂ ਵੱਡਾ ਯੋਗਦਾਨ ਪਾਉਂਦੀ ਆ ਤੇ punjab ਦੇ ਲਈ ਆਉਣ ਵਾਲੇ ਸਮੇਂ 'ਚ ਸਭ ਤੋਂ ਵੱਡਾ ਵਿਜ਼ਨ ਜੇ ਕੋਈ ਲੈ ਕੇ ਚੱਲ ਸਕਦਾ ਤਾਂ sukhbir singh badal ਆ। ਆਓ ਭਰਾਵੋ, ਇਹ ਲੜਾਈ ਝਗੜੇ, ਇਹ ਪਾਰਟੀਆਂ, ਇਹ ਦੂਰੀਆਂ, ਧੜੇਬੰਦੀਆਂ ਸਾਡੇ ਲਈ ਕੁਝ ਵੀ ਕਾਰਗਰ ਨਹੀਂ ਹੋਣਗੀਆਂ। ਜੇ ਤੁਹਾਡੇ ਤੇ ਹੱਲਾ ਹੋ ਕੇ ਇਹ ਤੁਹਾਡੀਆਂ ਜ਼ਮੀਨਾਂ ਖੋਹੀਆਂ ਗਈਆਂ। akali dal ਦਾ ਸਮੁੱਚਾ ਵਰਕਰ ਲਾਮਬੰਦ ਹੋ ਰਿਹਾ ਤੇ ਮੀਟਿੰਗਾਂ ਕਰ ਰਿਹਾ। ਅੱਜ ਵੀ ਉਸੇ ਸੰਬੰਧੀ ਇੱਕ ਦਫ਼ਤਰ ਦੇ ਅੰਦਰ ਮੀਟਿੰਗ ਹੋ ਰਹੀ ਆ ਜਿਹੜੀ ਕਿ ਕਿਸਾਨਾਂ ਨੂੰ ਲਾਮਬੰਦ ਕਰਨ ਲਈ। ਆਓ ਸਾਰੇ punjab ਦੇ ਵਿੱਚ ਆਵਾਜ਼ ਬੁਲੰਦ ਕਰੀਏ, ਹਰ ਗੁਰਦੁਆਰਾ ਸਾਹਿਬਾਨ ਦੇ ਵਿੱਚ ਇੱਕ ਹੋਕਾ ਦਈਏ ਤਾਂ ਕਿ ਚਲੋ ਜਥੇ ਬਣ ਕੇ ਆਪਣੀ ਜ਼ਮੀਨ ਨੂੰ ਬਚਾਉਣ ਵਾਸਤੇ, ਇਸ punjab ਦੇ ਅੰਦਰ ਲੁਟੇਰਿਆਂ ਦੀ ਸਰਕਾਰ ਨੂੰ ਜਗਾਉਣ ਵਾਸਤੇ ਤੇ ਇਹਨਾਂ ਦੇ ਹੱਥੋਂ ਆਪਣਾ punjab ਬਚਾਉਣ ਵਾਸਤੇ ਆਪਾਂ ਲੜਾਈ ਲੜੀਏ। akali dal ਹੀ ਇਸ ਲੜਾਈ ਨੂੰ ਲੜ ਸਕਦਾ। ਆਓ akali dal ਦੇ ਹੱਥ ਮਜ਼ਬੂਤ ਕਰੀਏ ਤੇ ਆਪਣੇ punjab ਨੂੰ, ਕਿਰਤੀ ਤੇ ਕਿਸਾਨ ਦੀ ਜ਼ਮੀਨ ਨੂੰ ਬਚਾਈਏ।